ਪਛਾਣੇ ਨਹੀਂ ਯਾਰ ਤੂੰ। ਤੂੰ Serve Humanity ਦੇ ਹਰ ਵੀਡੀਓ ਤੇ ਕਮੈਂਟ ਕਰਦਾ ਨਾ, ਮੈਂ ਦੇਖ ਰਿਹਾ ਬਹੁਤ ਸਾਲਾਂ ਤੋਂ ਕਰਦਾ ਤੂੰ। ਕੀ ਹੋ ਗਿਆ ਰਾਧੇ, ਦਿਲ ਕੋ ਛੱਡਿਆ ਹੋਇਆ ਹੈ?
ਦਿਮਾਗ ਖਰਾਬ ਹੋ ਗਿਆ।
ਹਾਂ, ਕੀ ਹੋ ਗਿਆ?
ਪਿਸ਼ਾਬ ਵਾਲੇ ਖਰਾਬ ਹੋ ਗਏ ਆ ਕੱਤੀ।
ਪਿਸ਼ਾਬ ਵਾਲੇ ਅੰਗ ਖਰਾਬ ਹੋ ਗਏ?
ਹਾਂ।
ਅੱਛਾ, ਤੁਸੀਂ ਸਾਰੇ ਜੇ ਸਾਡੇ ਫੇਸਬੁੱਕ ਤੇ ਕਮੈਂਟ ਦੇਖਦੇ ਹੋ, ਇੱਕ ਰਾਧੇ ਨਾਮ ਦੇ ਮੁੰਡੇ ਦਾ ਕਮੈਂਟ ਹਮੇਸ਼ਾ ਆਉਂਦਾ ਸੀ, ਐਵਰੀ ਟਾਈਮ ਉਹਦਾ ਆਣਾ ਹੀ ਆਣਾ ਹੈ, ਇੰਸਟਾਗ੍ਰਾਮ ਤੇ ਵੀ, YouTube ਤੇ ਵੀ ਔਰ ਫੇਸਬੁੱਕ ਤੇ ਵੀ। ਅੱਜ ਉਹ ਰਾਧੇ ਪੂਰੇ ਹੋ ਗਿਆ ਨਾ। ਰਾਧੇ ਦੇ ਪਿਤਾ ਜੀ ਨੇ ਆਪਣੇ ਵੱਲੋਂ ਬਹੁਤ ਜਾਨ ਲਾਈ ਹੈ। ਅੱਠ ਸਾਲ ਭਾਈ ਸਾਹਿਬ, ਅੱਠ ਸਾਲ ਆਪਣੇ ਬੇਟੇ ਨੂੰ ਲੈ ਕੇ ਧੱਕੇ ਖਾਧੇ ਆ, ਕੋਈ ਛੋਟੀ ਗੱਲ ਨਹੀਂ ਹੈਗੀ ਨਾ। ਕਹਿਣਾ ਬਹੁਤ ਸੌਖਾ ਹੈ ਨਾ ਮਿਸਟਰ, ਮੇਰੇ ਮੂੰਹ ਦੇ ਲਫ਼ਜ਼ਾਂ ਚੋਂ ਕਹਿਣਾ ਬਹੁਤ ਸੌਖਾ ਹੈ। ਜਿਹੜੇ ਬਾਪ ਨੇ ਆਪਣੇ ਬੇਟੇ ਨੂੰ ਲੈ ਕੇ ਅੱਠ ਸਾਲ ਧੱਕੇ ਖਾਧੇ ਹੋਣ ਨਾ, ਉਹ ਦੁੱਖ ਉਹੀ ਜਾਣਦਾ ਨਾ। ਬਟ ਅਖੀਰ ਦੇ ਵਿੱਚ ਇਹ ਜੰਗ ਹਾਰ ਗਏ, ਬੈੱਡ ਸੋਰਸ ਨਾਲ ਨਹੀਂ ਜੂਝ ਪਾਏ ਨਾ। ਬੈੱਡ ਸੋਰ ਬਹੁਤ ਜਾਨਲੇਵਾ ਹੈ। ਮੈਨੂੰ ਲਗਾਤਾਰ ਪੇਸ਼ੈਂਟ ਬੈੱਡ ਸੋਰਸ ਦੀ ਫੋਟੋ ਭੇਜਦੇ ਆ ਔਰ ਕਹਿੰਦੇ ਆ ਕਿ ਥੋੜ੍ਹਾ ਜਿਹਾ ਜ਼ਖਮੀ ਹੈ। ਇਹ ਬਹੁਤ ਜ਼ਿਆਦਾ ਹੁੰਦਾ ਮੇਰੇ ਨਾਲ ਨਾ, ਲਗਾਤਾਰ ਫੋਟੋਸ ਭੇਜਦੇ ਆ, ਰੋਜ਼ ਫੋਨ ਆਉਂਦੇ ਆ। ਬੈੱਡ ਸੋਰਸ ਨੂੰ ਨਾਰਮਲ ਨਾ ਸਮਝੋ ਨਾ। ਰਾਧੇ ਬੇਜਾਨ ਅੰਦਰ ਪਿਆ, ਪਾਣੀਪਤ ਛੱਡਣ ਚੱਲੀ ਹੈ ਤੁਹਾਡੀ ਆਪਣੀ ਟੀਮ ਨਾ। ਅਸੀਂ ਨਹੀਂ ਛੱਡਣ ਜਾਂਦੇ, ਅਸੀਂ ਕਿਸੇ ਨੂੰ ਜਾਣ ਵੇਲੇ ਸੇਵਾ ਨਹੀਂ ਦਿੰਦੇ, ਬਟ ਰਾਧੇ ਨੇ ਆਨਲਾਈਨ ਸੇਵਾ ਹਮੇਸ਼ਾ ਨਿਭਾਈ ਹੈ। ਉਹਨੇ ਇਸ ਸੰਸਥਾ ਦੀ ਕਦਰ ਕੀਤੀ ਹੈ। ਕਦੇ ਮੈਂ ਨਹੀਂ ਉਹਨੂੰ ਇਹ ਸੇਵਾਵਾਂ ਦਿੱਤੀਆਂ ਜਾਂ ਮੁਨੀਸ਼ ਨੇ ਜਾਂ ਦੀਪਿਕਾ ਭੈਣ ਨੇ ਸੇਵਾ ਦਿੱਤੀ, ਇਹ ਸੰਸਥਾ ਨੇ ਦਿੱਤੀਆਂ ਔਰ ਰਾਧੇ ਨੇ ਇਸ ਸੰਸਥਾ ਦੀ ਸੇਵਾ ਦੀ ਕਦਰ ਬਹੁਤ ਕੀਤੀ ਹੈ। ਮੇਰੇ ਨਾਲ ਜਦ ਵੀ ਫੋਨ ਤੇ ਗੱਲ ਹੋਈ ਹੈ, ਉਹਨੇ ਹਮੇਸ਼ਾ ਸ਼ੁਕਰੀਆ ਅਦਾ ਕੀਤਾ ਸੰਸਥਾ ਦਾ। ਬਹੁਤ ਸਾਰੇ ਪੇਸ਼ੈਂਟ ਸੇਵਾਵਾਂ ਲੈ ਕੇ ਚਲੇ ਜਾਂਦੇ ਆ, ਲੇਕਿਨ ਉਹ ਸੰਸਥਾ ਲਈ ਕਦੇ ਇੱਕ ਇੱਟ ਨਹੀਂ ਜੋੜਦੇ, ਬਟ ਰਾਧੇ ਉਹਨਾਂ ਚੋਂ ਨਹੀਂ ਸੀਗਾ। ਰਾਧੇ ਨੇ ਹਮੇਸ਼ਾ ਸਪੋਰਟ ਕੀਤੀ ਹੈ ਆਨਲਾਈਨ। ਮੁਨੀਸ਼ ਵੀਰ ਦੇ ਬਹੁਤ ਬੈੱਡ ਸੋਰ ਰਹੇ ਨੇ ਆਪਣੇ ਆਪ ਦੇ ਵਿੱਚ, ਇਸੇ ਐਂਬੂਲੈਂਸ ਦੇ ਵਿੱਚ ਆਫਿਸ ਜਾਂਦਾ ਰਿਹਾ, ਸਾਰਾ ਕੁਝ ਕਰਦਾ ਰਿਹਾ। ਮੁਨੀਸ਼, ਤੁਸੀਂ ਐਜ਼ ਅ ਟੀਮ ਇਕੱਠੇ ਹੋ ਕੇ ਨਾ ਚੱਲਦੇ ਜੇ ਨਾ, ਸੰਸਥਾ ਦੀ ਸਪੋਰਟ ਨਾ ਹੁੰਦੀ, ਸੱਚੀ ਅਸੀਂ ਔਖਾ ਹੋ ਗਿਆ ਸੀ ਨਾ।
ਹਾਂਜੀ ਹਾਂਜੀ
ਬੈੱਡ ਸੋਰ ਬਹੁਤ ਡੂੰਘੇ ਹੋ ਜਾਂਦੇ, ਕਿੱਥੇ ਆਫਿਸ ਜਾਂਦਾ, ਕਿੱਥੇ ਕਿਆ ਕਰਦਾ ਹਨਾ, ਪੁੱਠਾ ਲੈ
ਹਾਂਜੀ ਹਾਂ, ਬਹੁਤ ਜ਼ਿਆਦਾ ਔਖਾ ਹੈ। ਉਹੀ ਇੱਕ ਯੂਨਿਟੀ ਦੇ ਵਿੱਚ ਹੀ ਚੱਲਦਾ ਹੈਗਾ ਸਾਰਾ ਸਿਸਟਮ ਇਹ ਇਕੱਠਾ ਹੋ ਕੇ।
ਇਕੱਠਾ ਹੋ ਗਿਆ ਨਾ।
ਤਦੀ ਬੋਲਦੇ ਹੈਗੇ ਵੀ ਜਿੰਨੇ ਵੀ ਡਿਸੇਬਲ ਹੈਗੇ ਉਹ ਸਾਰੇ ਇੱਕ ਇੱਕ ਜਗ੍ਹਾ ਦੇ ਉੱਤੇ ਅਸੀਂ ਇਕੱਠੇ ਹੋਈਏ ਅਤੇ ਇਕੱਠੇ ਹੋ ਕੇ ਅਸੀਂ ਆਪਾਂ ਬਹੁਤ ਕੁਛ ਕਰ ਸਕਦੇ ਹੈਗੇ ਹਾਂ। ਇਹ ਵੀਰ ਵੀ ਚਾਹੁੰਦਾ ਤਾਂ ਆਪਾਂ ਨੇ ਵੀ ਕੋਸ਼ਿਸ਼ ਕਰੀ ਬੁਲਾਉਣ ਦੀ ਬਹੁਤ ਵਾਰ, ਪਰ ਆਇਆ ਵੀ ਹੈਗਾ ਆਪਣੇ ਕੋਲ ਤਿੰਨ ਵਾਰ, ਪਰ ਪਿੱਛੇ ਘਰ ਦੀਆਂ ਪ੍ਰੋਬਲਮਾਂ ਜਾਂ ਕੁਛ ਵੀ ਹੈਗਾ ਉਹਦੇ ਕਰਕੇ ਫਿਰ ਜਾਣਾ ਪੈਂਦਾ ਤਾ, ਬਾਪੂ ਜੀ ਨੂੰ ਵੀ ਜਾਣਾ ਪੈਂਦਾ ਹੈਗਾ ਵਾ। ਅਤੇ
ਲੋਕ ਕਹਿ ਦਿੰਦੇ ਆ ਕਿ ਆਉਣਾ ਚਾਹੁੰਦੇ ਆ, ਨਾਲ ਅਟੈਂਡੈਂਟ ਨਹੀਂ ਹੁੰਦੇ। ਅਸੀਂ ਇਸ ਟਾਈਮ ਬਹੁਤ ਔਖੇ ਹਾਲਾਤਾਂ ਤੋਂ ਜੂਝ ਰਹੇ ਹਾਂ, ਸਾਡੇ ਕੋਲ ਸੇਵਾਦਾਰਾਂ ਦੀ ਘਾਟ ਹੈ। ਤੁਸੀਂ ਆਪਣੇ ਪਾਸੇ ਕਿਤੇ ਨਾ ਕਿਤੇ ਮੋਢਾ ਲਾ ਸਕਦੇ ਹੋ ਨਾ। ਪਲੀਜ਼ ਇਸ ਗੱਲ ਨੂੰ ਜ਼ਰੂਰ ਸਮਝੋ, ਬੈੱਡ ਸੋਰ ਬਹੁਤ ਜਾਨਲੇਵਾ ਹੁੰਦੇ ਆ। ਇਹ ਕੋਈ ਨਾਰਮਲ ਜ਼ਖਮ ਨਹੀਂ ਹੈ ਆਮ ਇਨਸਾਨ ਦੇ ਇੰਜਰੀ ਤੋਂ ਪਹਿਲਾਂ ਜਿਹੜੇ ਹੁੰਦੇ ਆ, ਸੱਟ ਵੱਜਦੀ ਆ, ਉਹ ਠੀਕ ਹੋ ਜਾਂਦੇ ਆ। ਰਾਧੇ ਦੇ ਪਿਤਾ ਜੀ ਨਾਲ ਹੈ। ਅਹ, ਭਾਈ ਸਾਹਿਬ, ਤੁਹਾਨੂੰ ਨਾਲ ਸੇਵਾ ਦੇ ਰਹੇ ਆ ਹਨਾ, ਨਹੀਂ ਬਚਾ ਸਕੇ ਇਸ ਲਈ ਮਾਫੀ ਚਾਹੁੰਦੇ, ਬਟ ਅਸੀਂ ਆਪਣੇ ਵੱਲੋਂ ਪੂਰੀ ਇਮਾਨਦਾਰ ਕੋਸ਼ਿਸ਼ ਕੀਤੀ ਹੈ, ਤੁਸੀਂ ਜਾਣਦੇ ਹੋ ਨਾ। ਔਰ ਰਾਧੇ ਦੇ ਪਿਤਾ ਜੀ ਨੇ ਅੱਠ ਸਾਲ ਇਹ ਤਪੱਸਿਆ ਕੀਤੀ ਆਪਣੇ ਬੇਟੇ ਨੂੰ ਲੈ ਕੇ। ਇਹ ਸੌਖੀ ਗੱਲ ਨਹੀਂ ਹੈ, ਬਹੁਤ ਔਖੀ ਗੱਲ ਹੈ ਨਾ। ਪਲੀਜ਼ ਦੁੱਖ ਵੰਡਾਇਓ। ਰਾਧੇ ਨਾਮ ਦੇ ਮੁੰਡੇ ਦੇ ਕਮੈਂਟ ਹੁਣ ਨਹੀਂ ਦਿਖਿਆ ਕਰਨਗੇ। ਚਲੇ ਗਿਆ ਵਿਚਾਰਾ ਨਾ, ਜਵਾਨ ਮੁੰਡਾ ਸੀਗਾ। ਸਪਾਈਨਲ ਕੋਰਡ ਇੰਜਰੀ ਬਾਰੇ ਅਸੀਂ ਤੁਹਾਨੂੰ ਬੇਨਤੀਆਂ ਕਰਦੇ ਹਾਂ, ਪਲੀਜ਼ ਸਾਡੇ ਵੀਡੀਓ ਸਾਂਝੇ ਕਰਕੇ ਪੇਸ਼ੈਂਟਸ ਤੱਕ ਪਹਿਲਾਂ ਪਹੁੰਚਾਓ। ਬਹੁਤ ਜ਼ਰੂਰੀ ਹੈ ਪਹੁੰਚਾਉਣੇ, ਤਾਂ ਪੇਸ਼ੈਂਟ ਟਾਈਮ ਸਿਰ ਆ ਸਕਣ, ਤਾਂ ਉਹਨਾਂ ਦੀ ਜ਼ਿੰਦਗੀਆਂ ਬਚ ਸਕਦੀਆਂ ਨੇ ਨਾ। ਕਿੱਥੇ ਖੜ੍ਹੇ ਹੋ, ਬੋਰਡ ਤੁਸੀਂ ਦੇਖ ਰਹੇ ਹੋ ਉੱਪਰ ਹੈ ਨਾ, ਪਿੰਡ ਮਦਨਹੇੜੀ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ। ਪਲੀਜ਼ ਇਸ ਗੱਲ ਦੀ ਅਹਿਮੀਅਤ ਜ਼ਰੂਰ ਸਮਝਿਆ ਕਰੋ। ਤੁਹਾਡੇ ਵੀਡੀਓ ਸਾਂਝੇ ਕਰਨੇ ਆਪਣੇ ਆਪ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਬਹੁਤ ਸਾਰੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਿਯੋਗ ਕਰਦੇ ਆ। ਟਾਈਮਲੀ ਪੇਸ਼ੈਂਟ ਕੋਲ ਜਾਣਕਾਰੀ ਪਹੁੰਚਣੀ ਬਹੁਤ ਜ਼ਰੂਰੀ ਹੈ। ਰਾਧੇ ਜਾ ਰਹੇ ਅੱਜ, ਅਹ, ਨਹੀਂ ਕਹਿ ਸਕਦੇ ਕੁਛ ਨਾ। ਆ ਜਾਓ ਭਾਈ ਸਾਹਿਬ, ਚੱਲਦੇ ਆ ਨਾ। ਤੁਸੀਂ ਜਾ ਰਹੇ ਹੋ ਮਨੀਸ਼ ਨਾਲ? ਫੇਸਬੁੱਕ ਤੇ ਉਹ ਰਾਧੇ ਨਾਮ ਦੇ ਜੋ ਕਮੈਂਟ ਆਉਂਦੇ ਸੀ ਨਾ, ਹੁਣ ਨਹੀਂ ਦਿਖਣਗੇ ਤੁਹਾਨੂੰ ਸਾਰਿਆਂ ਨੂੰ ਨਾ। ਮਨੀਸ਼ ਖੁਦ ਸਪਾਈਨਲ ਕੋਰਡ ਪੇਸ਼ੈਂਟ ਹੈ, ਲੇਕਿਨ ਫਿਰ ਵੀ ਸੇਵਾ 'ਚ ਨਾਲ ਜਾ ਰਿਹਾ ਹੈ। ਆਪਣੀ ਸਰਕਾਰੀ ਨੌਕਰੀ ਵੀ ਕਰਦਾ ਨਾਲ ਨਾਲ, ਔਰ ਸੇਵਾ, ਅੱਜ ਸੰਡੇ ਹੈ ਨਾ, ਸੰਡੇ ਦੇ ਵਿੱਚ ਸੇਵਾ ਦੇ ਸਹਿਯੋਗ ਕਰਨ ਜਾ ਰਿਹਾ ਹੈ। ਲੋਕ ਕਹਿੰਦੇ ਨੇ ਅਸੀਂ ਕਿਆ ਕਰ ਦਈਏ, ਸੇਵਾ ਦੇ ਵਿੱਚ ਕਿਵੇਂ ਹਿੱਸਾ ਪਾ ਸਕਦੇ ਹਾਂ? ਸਭ ਪਾ ਸਕਦੇ ਹਾਂ, ਹਰ ਕੋਈ ਕੁਛ ਨਾ ਕੁਛ ਕਰ ਸਕਦਾ ਨਾ। ਨੀਅਤ ਹੋਣੀ ਚਾਹੀਦੀ ਹੈ, ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨਾ। ਤਿੰਨ ਘੰਟੇ ਜਾਣ ਦੇ, ਤਿੰਨ ਘੰਟੇ ਆਉਣ ਦੇ, ਛੇ ਘੰਟੇ ਹੈ ਨਾ, ਘੰਟਾ ਉੱਥੇ ਰੁਕੇਗਾ। ਠੀਕ ਹੈ ਭਾਈ ਸਾਹਿਬ।